ਅਜੇ ਕੁਮਾਰ ਜੀ।
ਇਹ ਕਿਸ ਤਰ੍ਹਾਂ ਦੀ ਦੁਕਾਨ ਹੈ?
ਸਿੰਘ ਜੁਐਲਰੀ।
ਸਿੰਘ ਜੁਐਲਰ। ਇਹ ਅਹ, ਕਿੰਨੇ ਕੁ ਵਜੇ ਚੋਰੀ ਹੋਈ ਤੁਹਾਡੇ?
ਚਾਰ ਚਾਰ ਸਵਾ ਚਾਰ ਵਜੇ ਦੇ ਕਰੀਬ।
ਚਾਰ ਸਵਾ ਚਾਰ ਵਜੇ। ਤੇ ਇਹ ਕੀ ਕੀ ਰਹਿ ਗਿਆ ਤੁਹਾਡਾ ਇੱਥੋਂ, ਕਿੰਨੇ ਕੁ ਸਮਾਨ ਲੈ ਗਏ?
ਸੱਤਰ ਕੁ ਲੱਖ ਰੁਪਏ ਦਾ ਸਮਾਨ ਗਿਆ ਜੀ ਉਹਦਾ। ਅੱਧਾ ਕਿਲੋ ਸੋਨਾ ਸੀਗਾ, ਵੀਹ ਕਿਲੋ ਚਾਂਦੀ ਸੀਗੀ।
ਅੱਧਾ ਕਿਲੋ ਸੋਨਾ ਤੇ ਵੀਹ ਕਿਲੋ ਚਾਂਦੀ, ਸੱਤਰ ਸੱਤਰ ਲੱਖ ਦਾ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ। ਤੇ ਇਹ ਅਹ, ਪਤਾ ਲੱਗਾ ਕਿ ਕਿੰਨੇ ਕੁ ਜਾਣੇ ਸੀਗੇ?
ਇਹ ਪੰਜ ਜਣੇ ਆਉਂਦੇ ਵੀ ਕੈਮਰੇ।
ਅੱਛਾ, ਪੰਜ ਜਾਣੇ, ਠੀਕ ਹੈ।
ਹਾਂਜੀ ਹਾਂਜੀ।
ਤੇ ਅਹ, ਇਹਨੂੰ ਆਪਾਂ ਸੁਨਿਆਰਾ ਬਾਜ਼ਾਰ ਕਹਿ ਦਿੰਦੇ ਸਾਰਾ, ਠੀਕ ਹੈ।
ਹਾਂਜੀ, ਸਰਾਫਾ ਬਾਜ਼ਾਰ ਜੀ।
ਤੇ ਹਾਂ, ਸਰਾਫਾ ਬਾਜ਼ਾਰ। ਤੇ ਸਰਾਫਾ ਬਾਜ਼ਾਰ ਇੱਥੇ ਕੋਈ ਚੌਂਕੀਦਾਰ ਨਹੀਂ ਸੀਗਾ?
ਚੌਂਕੀਦਾਰ ਇੱਕ ਸੀਗਾ ਜੀ, ਉਹ ਕਹਿੰਦਾ ਮੈਨੂੰ ਰਿਵਾਲਵਰ ਦਿਖਾ ਕੇ ਤੇ ਬਿਠਾ ਲਿਆ ਸੀ।
ਅੱਛਾ, ਬਿਠਾ ਲਿਆ।
ਹਾਂਜੀ।
ਤੇ ਇਹ ਕਿੰਨੇ ਕੁ ਜਾਣੇ ਸੀਗੇ? ਪੰਜ ਜਾਣੇ?
ਹਾਂ, ਪੰਜ ਜਣੇ ਸੀ।
ਪੰਜ ਜਾਣੇ ਸੀਗੇ, ਠੀਕ ਹੈ।
ਹਾਂਜੀ।
ਤੇ ਇਹ ਅਹ, ਕੋਈ ਕਿਸੇ ਤੇ ਸ਼ੱਕ ਤੁਹਾਨੂੰ ਜਾਂ?
ਜੋ ਵੀ ਸੀਗਾ ਉਹ ਅਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ।
ਹੂੰ।
ਹਮ, ਬਾਕੀ ਦੇਖੋ ਪ੍ਰਸ਼ਾਸਨ ਆ ਵਾ ਵੀ ਸਾਡਾ ਜਿਹੜਾ ਨੁਕਸਾਨ ਆ ਉਹ ਦੋਸ਼ੀ ਫੜੇ ਜਾਣ ਤੇ ਸਾਡਾ ਸਮਾਨ ਤੇ ਸਾਨੂੰ।
ਠੀਕ ਹੈ। ਇਹ ਅਹ, ਤੁਹਾਨੂੰ ਲੱਗਦਾ ਕਿ ਕਿਸੇ ਨੇ ਪਹਿਲੇ ਆ ਕੇ ਤੁਹਾਡੀ ਦੁਕਾਨ ਤੇ ਰੇਕੀ ਕੀਤੀ ਹੋਵੇ ਜਾਂ ਆਸੇ ਪਾਸੇ ਆਉਂਦਾ ਰਿਹਾ ਹੋਵੇ ਕਈ ਦਿਨ?
ਇਹ ਹੁਣ ਦੁਕਾਨ ਆ ਜੀ, ਹੁਣ ਇੱਥੇ ਸਾਹਮਣੇ ਆਉਣਾ ਵਾ, ਬਾਜ਼ਾਰ ਚੱਲਦਾ ਵਾ, ਇੱਦਾਂ ਨਹੀਂ ਕੋਈ ਹੈਗਾ, ਸ਼ੱਕ ਨਹੀਂ ਹੈ ਹੈਗਾ ਕਿ ਕਿਸੇ ਨੇ ਰੈਕੀ ਕੀਤੀ ਹੋਊ।
ਹੂੰ ਹੂੰ।
ਬਾਕੀ ਚਲੋ ਜਿਹੜਾ ਕੋਈ ਆਉਂਦਾ ਵਾ ਕਸਟਮਰ ਜਾਂ ਕੋਈ ਆਉਂਦਾ ਵਾ ਨਾਲ ਆਂਢੀ ਗੁਆਂਢੀ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਕੀ ਹੈਗਾ ਕੀ ਨਹੀਂ ਹੈਗਾ।
ਬਿਲਕੁਲ। ਚੌਂਕੀਦਾਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਹੈ, ਕਿੰਨੇ ਸਾਲਾਂ ਦਾ?
ਚੌ ਚੌਂਕੀ ਦਾ ਦੋ ਕੁ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ।
ਤੇ ਕਦੀ ਵੀ ਇਦਾਂ ਦੀ ਗੱਲਬਾਤ ਨਹੀਂ ਹੋਈ ਜਿਹੜੀ ਹੁਣ ਹੋਈ ਹੈ?
ਹਾਂਜੀ ਹਾਂਜੀ। ਮੇਰੀ ਸੇਫ ਸੀਗੀ, ਸੇਫ ਵੀ ਚੱਕ ਕੇ ਲੈ ਗਿਆ।
ਅੱਛਾ, ਸੇ ਸੇਫ ਕਿੰਨੀ ਸੀ?
ਸੇਫ ਵੀ ਜਿਹੜੀ ਆਪਣਾ ਪੇਟੀ ਸੀ ਜਦੋਂ ਸਮਾਨ ਪਿਆ।
ਅੱਛਾ, ਪੇਟੀ ਪੇਟੀ ਸਮੇਤ ਹੀ ਲੈ ਗਏ ਵੈਸੇ।
ਹਾਂ, ਪੇਟੀ ਸਮੇਤ ਹੀ ਲੈ ਕੇ ਚੱਕ ਕੇ।
ਠੀਕ ਹੈ। ਹੁਣ ਅਹ, ਇੱਥੇ ਮੌਕੇ ਤੇ ਅਧਿਕਾਰੀ ਪਹੁੰਚਿਆ ਕੋਈ?
ਜਿਹੜੀ ਤਿਜੋਰੀ ਸੀਗੀ ਉਹ ਲੈ ਗਏ। ਅਧਿਕਾਰੀ ਆਏ, ਐਸ ਐਚ ਸਾਹਿਬ ਆਏ, ਡੀਐਸਪੀ ਸਾਹਿਬ ਆਏ ਸੀਗੇ।
ਹੂੰ।
ਉਹ ਆਪਣੀ ਕਾਰਵਾਈ ਕਰਕੇ ਚਲੇ ਗਏ। ਤੇ ਜਲਦੀ ਆ ਟ੍ਰੇਸ ਕਰਾਂਗੇ।